ਡੀਕੌਕ ਦੇ ਸੈਂਕੜੇ ਦੀ ਬਦੌਲਤ ਸਾਊਥ ਅਫਰੀਕਾ ਨੇ ਆਸਟ੍ਰੇਲੀਆ ਦਾ ਸਕੋਰ 2 ਵਿਕਟ ਤੇ 121 ਰਨ ਕਰਕੇ ਦੂਜੇ ਟੈਸਟ ਦੇ ਤੀਜੇ ਦਿਨ ਆਪਣੀ ਸਥਿਤੀ ਮਜ਼ਬੂਤ ਕਰ ਲਈ ਹੈ। ਦੂਜੇ ਦਿਨ ਮੀਂਹ ਦੀ ਭੇਟ ਚੜ੍ਹਨ ਪਿੱਛੋਂ ਕਾਕ ਨੇ 104 ਰਨ ਦੀ ਪਾਰੀ ਖੇਡੀ ਅਤੇ ਸਾਊਥ ਅਫਰੀਕਾ ਨੇ 326 ਰਨ ਦਾ ਸਕੋਰ ਖੜ੍ਹਾ ਕੀਤਾ। ICC ਮਹਿਲਾ ਚੈਂਪੀਅਨਸ਼ਿਪ ਤਹਿਤ ਵੈਸਟ ਇੰਡੀਜ਼ ਦੇ ਖਿਲਾਫ ਜਾਰੀ 3 ਵਨਡੇ ਮੈਚ ਦੀ ਸੀਰੀਜ਼ ਦੇ ਦੂਜੇ ਮੈਚ 'ਚ ਭਾਰਤ ਨੇ 5 ਵਿਕਟਾਂ ਨਾਲ ਜੇਤੂ ਜਿੱਤ ਹਾਸਲ ਕੀਤੀ ਹੈ। ਭਾਰਤੀ ਟੀਮ ਨੇ 2-0 ਦੀ ਬੜ੍ਹਤ ਹਾਸਲ ਕਰ ਲਈ ਹੈ। ਸੀਰੀਜ਼ ਦਾ ਤੀਜਾ ਮੈਚ 16 ਨਵੰਬਰ ਨੂੰ ਖੇਡਿਆ ਜਾਏਗਾ। ਭਾਰਤੀ ਟੈਸਟ ਕਪਤਾਨ ਵਿਰਾਟ ਕੋਹਲੀ ਨੇ ਸਵੀਕਾਰ ਕੀਤਾ ਹੈ ਕਿ ਭਾਰਤੀ ਟੀਮ ਇੰਗਲੈਂਡ ਨੂੰ ਹਲਕੇ ਵਿੱਚ ਨਹੀਂ ਲਏਗੀ। ਵਿਰਾਟ ਨੇ ਕਿਹਾ, ਸਭ ਤੋਂ ਵੱਡੀ ਗੱਲ ਹੈ ਕਿ ਅੰਤ ਚੰਗਾ ਰਿਹਾ। ਜਿਹੜੇ ਖੇਤਰਾਂ 'ਚ ਸੁਧਾਰ ਦੀ ਲੋੜ ਹੈ, ਉਹ ਕਰਨਾ ਪਏਗਾ। ਇੰਗਲੈਂਡ ਵਿਰੁੱਧ ਪਹਿਲਾ ਟੈਸਟ ਮੈਚ ਐਤਵਾਰ ਨੂੰ ਡਰਾਅ ਕਰਾਉਣ 'ਚ ਭਾਰਤ ਸਫਲ ਰਿਹਾ। ਸਾਬਕਾ ਟੈਸਟ ਬੱਲੇਬਾਜ਼ ਐਲੀਵਰੋ ਪੀਟਰਸਨ ਨੇ ਕ੍ਰਿਕਟ ਸਾਊਥ ਅਫਰੀਕਾ ਦੇ ਉਹਨਾਂ ਇਲਜ਼ਾਮਾਂ ਨੂੰ ਖਾਰਜ ਕਰ ਦਿੱਤਾ, ਜਿਨ੍ਹਾਂ ਮੁਤਾਬਕ ਪਿਛਲੇ ਸੀਜ਼ਨ ਵਿੱਚ ਰਾਸ਼ਟਰੀ T20 franchise ਦੇ ਦੌਰਾਨ ਉਹਨਾਂ ਮੈਚਾਂ ਨੂੰ ਫਿਕਸ ਕੀਤਾ ਸੀ। ਪੀਟਰਸਨ ਦੇ ਵਕੀਲ ਨੇ ਕਿਹਾ, ਐਲੀਵਰੋ ਨੇ ਕਦੇ ਕੋਈ ਮੈਚ ਫਿਕਸ ਨਹੀਂ ਕੀਤਾ। ਨੋਟਬੰਦੀ ਮਗਰੋਂ ਵੀਰੇਂਦਰ ਸਹਿਵਾਗ ਨੇ ਮਜ਼ਾਕੀਆ ਲਹਿਜ਼ੇ ਵਿੱਚ ਪੁਰਾਣੇ 500 ਤੇ 1000 ਦੇ ਨੋਟ ਵਰਤਣ ਦਾ ਰਾਹ ਦੱਸਿਆ। ਸਹਿਵਾਗ ਨੇ ਸੋਸ਼ਲ ਮੀਡੀਆ ਤੇ ਲਿਖਿਆ, 31 ਮਾਰਚ ਦੇ ਬਾਅਦ ਵੀ ਇਹ ਨੋਟ 5 ਬੈਂਕਾਂ ਵਿੱਚ ਚੱਲ ਸਕਦੇ ਨੇ, ਜਿਨ੍ਹਾਂ 'ਚ ਹਨ bank of Ganga, Yamuna, Saraswati, Narmada, Godavari.